ਇਨਕਲਾਬ! ਇਨਕਲਾਬ! ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਤੁਸੀਂ ਵੀ ਅੱਗੇ ਆ ਜਾਓ, ਇੱਧਰ ਜਗ੍ਹਾ ਹੈ। ਫ਼ਾਜ਼ਿਲਕਾ ਵਾਲਿਓ, ਤੁਸੀਂ ਦਿਲ ਖੁਸ਼ ਕਰਤਾ ਅੱਜ। ਜਿੰਨੇ ਪਿਆਰ, ਸਤਿਕਾਰ, ਸ਼ਿੱਦਤ ਨਾਲ ਤੁਸੀਂ ਮਾਨ ਸਨਮਾਨ ਦਿੱਤਾ ਹੈ, ਇਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਬਾਕੀ ਲੀਡਰ ਭਾਲਦੇ ਫਿਰਦੇ ਆ ਕੋਈ ਬੰਦਾ ਥਿਆ ਜੇ। ਤੇ ਮੇਰੀ ਗੱਡੀ ਨੂੰ ਫੁੱਲਾਂ ਨਾਲ ਭਰ ਦਿੰਦੇ ਹੋ। ਕੁਛ ਨਾ ਕੁਛ ਤਾਂ ਰੱਬ ਕਰ ਰਿਹਾ ਯਾਰ, ਕੁਛ ਨਾ ਕੁਛ ਤਾਂ, ਇਹ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ, ਕੁਛ ਨਾ ਕੁਛ ਤਾਂ ਰੱਬ ਕਰ ਰਿਹਾ ਹੈ। ਆ ਝੰਡੇ ਥੱਲੇ ਕਰ ਲਓ, ਆ ਝੰਡੇ ਥੱਲੇ ਕਰ ਲਓ ਤਾਂ ਕਿ ਉਹ ਪਿੱਛੇ ਆ ਬਾਹਰ ਦਿਖਦਾ। ਸੋ ਵੀਰੋ, ਪਰਮਾਤਮਾ ਕੋਈ ਚੱਕਰ ਚਲਾ ਰਿਹਾ ਹੈ। ਕਿਵੇਂ 20 ਦਿਨ ਪਹਿਲਾਂ ਕੇਜਰੀਵਾਲ ਬਾਹਰ ਆ ਗਿਆ, ਰੱਬ ਨੇ ਕੁਛ ਨਾ ਕੁਛ ਤਾਂ ਝਾੜੂ ਆਪਦਾ ਵੀ ਚਲਾਉਣਾ ਹੈ। ਇੱਥੇ ਹੰਕਾਰ ਦਾ ਰਾਜ ਆ ਗਿਆ ਸੀ, ਤਾਨਾਸ਼ਾਹੀ ਹੋ ਗਈ ਸੀ, ਉਹ ਰੱਬ ਨੂੰ ਟੱਬ ਸਮਝਣ ਲੱਗ ਗਏ ਸੀ। ਤਾਂ ਫਿਰ ਕੋਈ ਨਾ ਕੋਈ ਬੰਦਾ ਭੇਜਦਾ ਰੱਬ। ਰੱਬ ਕਿਹੜਾ ਆਪ ਆਉਂਦਾ ਹੁੰਦਾ, ਕਿਸੇ ਨਾ ਕਿਸੇ ਭੇਸ 'ਚ ਹੀ ਆਉਂਦਾ, ਕਿਸੇ ਬੰਦੇ ਨੂੰ ਸੁਮੱਤ ਬਖਸ਼ਦਾ ਕਿ ਜਾ ਮੇਰਾ ਕੰਮ ਕਰ ਦੇ, ਆਹ ਬੰਦਾ ਹੰਕਾਰ ਕਰਨ ਲੱਗ ਗਿਆ, ਇਹਨੂੰ ਢਾਹ ਦੇ, ਸ਼ਾਇਦ ਇਸ ਵਾਰ ਡਿਊਟੀ ਮੇਰੀ ਲੱਗੀ ਹੈ। ਇਹਨਾਂ ਦਾ ਹੰਕਾਰ ਤੋੜੋ। ਸਾਰੇ ਹੀ ਵਧੀਆ, ਤੁਹਾਡਾ ਐਮਐਲਏ ਵਧੀਆ ਆ, ਮੁਕਤਸਰ ਤੋਂ ਐਮਐਲਏ ਨੇ ਤੇ ਇਸ ਵਾਰ ਫ਼ਿਰੋਜ਼ਪੁਰ ਤੋਂ ਲੜ ਰਹੇ ਨੇ। ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ। ਨਰੂਆਣੇ ਗਿਆ, ਫਿਰ ਬਾਦਲ ਗਿਆ, ਫਿਰ ਮਲੋਟ ਗਿਆ, ਫਿਰ ਆਲਮ ਵਾਲੇ ਗਿਆ, ਹੁਣ ਤੁਹਾਡੇ ਕੋਲੇ ਆ, ਇਹ ਤੋਂ ਬਾਅਦ ਜਲਾਲਾਬਾਦ ਜਾਊਂਗਾ। ਵੀਰੋ, ਮੈਨੂੰ ਕੋਈ ਗਰਮੀ ਗੁਰਮੀ ਦੀ ਪਰਵਾਹ ਨਹੀਂ ਮੈਨੂੰ। ਇਹ ਸੁਖਬੀਰ ਬਾਦਲ ਹੋਰੀਂ ਨੇ ਜਿਹੜੇ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਐ।
ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਬੋਹੜ ਦੇ ਟੋਇਆਂ ਚੋਂ ਨਿਕਲੇ ਹੋਏ ਹਾਂ। ਸੋ ਮਾਣ ਰੱਖ ਲਿਓ ਮੇਰਾ, ਜਿਹੜੀ ਵੀ ਵੋਟ ਪਾਉਂਗੇ ਸਮਝੋ ਭਗਵੰਤ ਮਾਨ ਕੋਲੇ ਪਹੁੰਚੂਗੀ। 1 ਤਰੀਕ ਤੋਂ ਬਾਅਦ ਫਿਰ ਮੈਂ ਕੰਮ ਕਰਕੇ ਇੱਕ 10 ਮਹੀਨਿਆਂ ਦੇ ਵਿੱਚ ਵਿੱਚ ਇਸੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਵਾਂਗੇ। ਪਹਿਲਾਂ ਨਾ ਵਿਰੋਧੀਆਂ ਦੇ ਮੂੰਹ ਬੰਦ ਕਰੋ ਪਹਿਲਾਂ, ਜਿਹੜੇ ਤੜਕੇ ਹੀ ਲੱਗ ਜਾਂਦੇ ਆ ਮੈਨੂੰ ਗਾਲਾਂ ਕੱਢਣ, ਆ ਨਹੀਂ ਕੀਤਾ, ਆ ਕਿਉਂ ਕੀਤਾ, ਆ ਕਿਉਂ ਨਹੀਂ ਕੀਤਾ, ਉਹ ਕਿਉਂ ਕੀਤਾ, ਐ ਨਹੀਂ ਕੀਤਾ। ਜਦੋਂ ਆਪ ਹੁੰਦੇ ਸੀ ਉਦੋਂ ਕੱਖ ਨਹੀਂ ਕੀਤਾ। ਉਹ ਮੈਂ ਤਾਂ 90% ਬਿਜਲੀ ਦੇ ਬਿੱਲ ਫ੍ਰੀ ਕਰਤੇ। ਉਹ ਮੈਂ ਤਾਂ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਵਾਸਤੇ। ਉਹ ਮੈਂ 43,000 ਨੌਕਰੀਆਂ ਦੇਤੀਆਂ ਜਵਾਕਾਂ ਨੂੰ। ਉਹ ਮੈਂ ਰਾਸ਼ਨ ਘਰ ਘਰ ਵੰਡੀ ਜਾਨਾ। ਉਹ ਮੈਂ ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਐਸਸੀਆਂ ਨੂੰ, ਦਲਿਤਾਂ ਦੇ pre matric, post matric scholarship ਜਿਹੜੀ ਹੈ, ਵਜ਼ੀਫੇ, ਉਹ ਦੇਣ ਜਾਰੀ ਕਰਦੇ ਕਿ ਅਸੀਂ ਆਪੀ ਸਰਕਾਰ ਨਾਲ ਲੜੀ ਜਾਵਾਂਗੇ, ਪਰ ਇਹਨਾਂ ਦੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ। ਇਹ 24 ਘੰਟੇ ਐਂ, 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 ਐਂ।
ਤੁਹਾਡੀ ਮਿਹਨਤ ਦਾ ਮੁੱਲ ਮੋੜ ਕੇ ਭੇਜਾਂਗੇ ਇੱਥੋਂ।
ਬਸ ਆਹੀ ਮੈਂ ਚਾਹੁੰਦਾ। ਮੈਨੂੰ ਪਤਾ ਹੈ।
ਦਿਲਾਂ 'ਚ ਵਸਦੇ ਜਾਂ ਦਿਲਾਂ 'ਚ।
ਕਿਉਂਕਿ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਿਆ ਹੋਇਆ ਤੇ ਮੈਂ ਤੁਹਾਡੀ ਬੋਲੀ ਬੋਲ ਸਕਦਾ। ਤੁਹਾਡੀ ਮਿਹਨਤ ਦਾ ਮੁੱਲ ਇੱਥੋਂ ਮੋੜ ਕੇ ਭੇਜਾਂਗੇ। ਸਾਡੇ ਦਿਲਾਂ 'ਚ ਵਸਦੇ ਜੇ। ਮੈਂ ਤੁਹਾਡੀ ਬੋਲੀ ਬੋਲ ਸਕਦਾ ਕਿਉਂਕਿ ਮੈਂ ਤੁਹਾਡੇ ਵਿੱਚ ਰਿਹਾ, ਮੈਂ ਤੁਹਾਡੇ ਪਿੰਡਾਂ ਨੂੰ ਜਾਣਦਾ। ਪੰਨੀ ਵਾਲਾ, ਆਲਮ ਵਾਲਾ, ਜਲਾਲਾਬਾਦ, ਫਾਜ਼ਿਲਕਾ, ਤੇਜਾ ਰੇਲਾ, ਝੰਗੜ ਭੈਣੀ, ਮਹਾਤਮ ਨਗਰ, ਦੋਨਾਂ ਨਾਨਕਾ ਮੈਂ ਆਉਂਦਾ ਰਿਹਾ। ਮੈਥੋਂ ਲੁਕਿਆ ਕੁਛ? Love you 2, 3, 4, 5, 6, 7। ਕਿੱਕਲੀ ਕਿਹੜੀ? ਕਿੱਕਲੀ 2? ਇਹ ਤੁਸੀਂ ਕਿੱਥੋਂ ਸੁਣ ਲਈ? ਸੁਣ ਲਈ? ਅੱਛਾ, ਬਠਿੰਡੇ ਵਾਲੀ। ਉਹ ਤਾਂ ਜਮੇ ਹੀ ਗਰਮ ਗਰਮ ਹੈ। ਉਹ ਤਾਂ ਤੜਕੇ ਹੀ ਲਿਖੀ ਆ, ਹਜੇ ਸੁੱਕੀ ਵੀ ਨਹੀਂ ਉਹ ਤਾਂ ਵਿਚਾਰੀ। ਕਿੱਕਲੀ, ਉਹ ਕਿੱਕਲੀ 2 ਸੁਣਾਉਂਦੇ ਆ ਤੁਹਾਨੂੰ, ਉਹਦੇ ਵਿੱਚ ਸਾਰਾ ਕੁਝ ਹੀ ਹੈ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਕੀਤੇ ਕੰਮ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਕੀਤੇ ਕੰਮ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਿੰਨੇ ਚਿਰ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ।
ਪਿੰਡ ਬਚਾ ਤੇ ਪਿੰਡ ਜੀ, ਤੁਹਾਡੇ ਪਾਣੀ ਨੇ ਪਿੰਡ ਬਚਾ ਤੇ।
ਪਾਣੀ ਵੀ ਆ ਗਿਆ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ।
ਸਾਰੇ ਹੀ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਘਰੋਂ ਰਾਮ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਮੈਂ ਅਪੀਲ ਕਰਦਾ ਕਿ 1 ਜੂਨ ਨੂੰ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ, ਜਿਹੜਾ 4 ਨੰਬਰ ਤੇ ਹੈ, ਵੋਟਾਂ ਪਾ ਕੇ ਵੱਧ ਤੋਂ ਵੱਧ ਕਾਮਯਾਬ ਕਰੋ। ਮੈਂ ਮਾਨ ਸਾਹਿਬ ਦੇ ਜਿਹੜੇ ਕੰਮ ਕੀਤੇ ਆ, ਬਿਜਲੀ ਫ੍ਰੀ ਦਾ ਜਿਹੜਾ ਮਾਨ ਸਾਹਿਬ ਨੇ ਹੁਣ ਤਾਈਂ ਨਹਿਰੀ ਪਾਣੀ ਪਹੁੰਚਾਇਆ, ਮਾਨ ਸਾਹਿਬ ਨੇ ਜਿਹੜੀਆਂ ਨੌਕਰੀਆਂ ਦਿੱਤੀਆਂ।
ਜਲਦੀ ਖਤਮ ਕਰੋ।
ਜਲਦੀ। ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਅਗਲਾ ਰੋਡ ਸ਼ੋਅ ਜਲਦੀ ਆ। ਸਾਰਿਆਂ ਨੂੰ ਅਪੀਲ ਹੈ ਕਿ ਇਸ ਵਾਰ ਝਾੜੂ ਤੇ ਮੋਹਰਾਂ ਲਾ ਕੇ 13 ਦੀਆਂ 13 ਸੀਟਾਂ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।